ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, Bathinda ਦੇ ਪਿੰਡ ਮੁਹੱਲਾ ਦੇ Gunbir Singh ਨੂੰ ਆਸ-ਪਾਸ ਦਾ ਇੱਕ ਬੰਦਾ ਦੱਸਦਾ ਹੈ ਕਿ ਤੇਰੀ ਘਰਵਾਲੀ ਅੱਜਕੱਲ੍ਹ ਕਿਸੇ ਬੰਦੇ ਨਾਲ ਫਿਰਦੀ ਹੈ, ਤੂੰ ਧਿਆਨ ਰੱਖ, ਇਸ ਤੋਂ ਪਹਿਲਾਂ ਕਿ ਕੁਝ ਗਲਤ ਹੋ ਜਾਏ। ਉਹ ਬੰਦਾ ਜਦੋਂ ਇਹ ਗੱਲ ਕਹਿ ਰਿਹਾ ਹੁੰਦਾ ਹੈ ਤਾਂ Gunbir Singh ਨੂੰ ਉਸ ਤੇ ਗੁੱਸਾ ਵੀ ਆ ਰਿਹਾ ਹੁੰਦਾ ਹੈ ਤੇ ਉਹ ਟੁੱਟ ਜਿਹਾ ਵੀ ਜਾਂਦਾ ਹੈ। ਗੁੱਸਾ ਇਸ ਲਈ ਕਿਉਂਕਿ ਆਪਣੀ ਘਰਵਾਲੀ ਬਾਰੇ ਕਿਸੇ ਹੋਰ ਬੰਦੇ ਤੋਂ ਇਦਾਂ ਦੀ ਗੱਲ ਸੁਣਨਾ ਬੜਾ ਔਖਾ ਹੁੰਦਾ ਹੈ, ਤੇ ਦੁਖੀ ਉਹ ਇਸ ਲਈ ਹੋ ਜਾਂਦਾ ਹੈ ਕਿ ਉਹ ਤਾਂ ਆਪਣੀ ਘਰਵਾਲੀ ਤੇ ਅੱਖਾਂ ਬੰਦ ਕਰਕੇ ਯਕੀਨ ਕਰਦਾ ਹੁੰਦਾ ਹੈ, ਫਿਰ ਉਹ ਇਦਾਂ ਕਿੱਦਾਂ ਕਰ ਸਕਦੀ ਹੈ? ਵੈਸੇ ਜਦੋਂ ਆਪਣੇ ਜੀਵਨ ਸਾਥੀ ਤੇ ਅੱਤ ਦਾ ਵਿਸ਼ਵਾਸ ਹੋਏ ਨਾ, ਤੇ ਛੇਤੀ ਕਿਸੇ ਗੱਲ ਤੇ ਯਕੀਨ ਆਉਂਦਾ ਵੀ ਨਹੀਂ ਤੇ ਕਰਨਾ ਵੀ ਨਹੀਂ ਚਾਹੀਦਾ। ਇਸ ਤੋਂ ਪਹਿਲਾਂ ਕਿ ਇਹ ਸੱਚੀ ਕਹਾਣੀ ਹੋਰ ਅੱਗੇ ਜਾਏ, ਪਹਿਲਾਂ Gunbir Singh ਦੇ ਟੱਬਰ ਬਾਰੇ ਜਾਣ ਲਓ। ਗੁਰਬੀਰ ਦਾ ਬੜਾ ਹੀ ਸੋਹਣਾ ਪਰਿਵਾਰ ਹੁੰਦਾ ਹੈ। ਮੈਂ ਮੰਨਾਂ ਜਾਂ ਨਾ ਮੰਨਾਂ, ਤੁਸੀਂ ਮੰਨੋ ਜਾਂ ਨਾ ਮੰਨੋ, ਪਰ ਵੱਡੇ ਬਜ਼ੁਰਗ ਕਹਿੰਦੇ ਨੇ ਕਿ ਬਹੁਤ ਸੋਹਣੀਆਂ ਚੀਜ਼ਾਂ ਨੂੰ ਨਜ਼ਰ ਵੱਧ ਲੱਗਦੀ ਹੈ। ਖੈਰ, ਇਹਨਾਂ ਦੇ ਪਰਿਵਾਰ 'ਚ ਹੁੰਦਾ ਹੈ Gunbir Singh. Gunbir Singh ਬੇਹੱਦ ਨੇਕ ਇਨਸਾਨ ਵਜੋਂ ਜਾਣਿਆ ਜਾਂਦਾ ਹੁੰਦਾ ਹੈ। ਉਹ ਮਿਹਨਤੀ ਵੀ ਬੜਾ ਹੁੰਦਾ ਹੈ, ਖੇਤੀਬਾੜੀ ਦੇ ਕੰਮ ਨਾਲ ਰੂਹ ਤੋਂ ਜੁੜਿਆ ਹੁੰਦਾ ਹੈ। Gunbir Singh ਦੀ ਘਰਵਾਲੀ ਹੁੰਦੀ ਹੈ Jasnoor Kaur. ਉਹ Muktsar sahib ਦੇ ਲੰਬੀ ਤੋਂ ਹੁੰਦੀ ਹੈ। ਇਹਨਾਂ ਦਾ ਵਿਆਹ ਦੋ ਹਜ਼ਾਰ ਸੱਤ ਚ ਹੁੰਦਾ। Jasnoor Kaur ਵੀ ਬੜੀ ਖੁਸ਼ਦਿਲ, ਹਮੇਸ਼ਾ ਭੱਜ-ਭੱਜ ਕੇ ਕੰਮ ਕਰਨ ਵਾਲੀ, ਕਦੀ ਮੱਥੇ ਤੇ ਤਿਊੜੀ ਨਾ ਪਾਉਣ ਵਾਲੀ ਕੁੜੀ ਹੁੰਦੀ ਹੈ। ਗੁਰਬੀਰ ਨੂੰ ਹਮੇਸ਼ਾ ਆਹੀ ਲੱਗਦਾ ਹੁੰਦਾ ਹੈ ਕਿ ਮੈਂ ਕੋਈ ਪੁੰਨ ਹੀ ਕੀਤੇ ਹੋਣੇ ਜਿਹੜਾ ਰੱਬ ਨੇ ਮੈਨੂੰ ਇੰਨਾ ਖੂਬਸੂਰਤ ਜੀਵਨ ਸਾਥੀ ਦਿੱਤਾ। ਸੂਰਤ ਵੱਲੋਂ ਵੀ ਤੇ ਸੀਰਤ ਵੱਲੋਂ ਵੀ ਕਾਫੀ ਸੋਹਣੀ ਹੁੰਦੀ ਹੈ Jasnoor Kaur. ਇਹਨਾਂ ਨੂੰ ਰੱਬ ਪੁੱਤ ਦੀ ਦਾਤ ਬਖਸ਼ਦਾ ਹੈ। ਕਈ ਸਾਲ ਬੀਤ ਜਾਂਦੇ ਨੇ। ਹੁਣ ਹੁਣ ਗੁਰਬੀਰ ਚੌਂਤੀ ਸਾਲਾਂ ਦਾ ਹੋ ਚੁੱਕਿਆ ਹੁੰਦਾ ਹੈ। ਵਾਈਫ ਜਸਨੂਰ ਇਕੱਤੀਆਂ ਦੀ ਤੇ ਬੇਟਾ ਇਹਨਾਂ ਦਾ ਪੰਜ ਸਾਲ ਦਾ। ਸਭ ਰਾਜ਼ੀ ਖੁਸ਼ੀ ਚੱਲ ਰਿਹਾ ਹੁੰਦਾ ਹੈ। ਪਰ ਫਿਰ ਉਹ ਇੱਕ ਦਿਨ ਆਉਂਦਾ ਹੈ ਜਦੋਂ ਗੁਰਬੀਰ ਦੀ ਘਰਵਾਲੀ ਬਾਰੇ ਕੋਈ ਦੱਸਦਾ ਹੈ ਕਿ ਉਹ ਬਾਜ਼ਾਰ 'ਚ ਕਿਸੇ ਮੁੰਡੇ ਨਾਲ ਫਿਰ ਰਹੀ ਸੀ ਤੇ ਇਸ ਦੇ ਹਾਵ ਭਾਵ ਦੇਖ ਕੇ ਠੀਕ ਨਹੀਂ ਲੱਗ ਰਿਹਾ ਸੀ। Gunbir Singh ਵਾਸਤੇ ਇਹ ਗੱਲ ਪਚਾਉਣੀ ਖਾਸੀ ਔਖੀ ਹੁੰਦੀ ਹੈ, ਪਰ ਗੁਰਬੀਰ ਸੋਚਦਾ ਹੈ ਕਿ ਜੇ ਇਦਾਂ ਦੀ ਕੋਈ ਗੱਲ ਨਹੀਂ ਹੋਈ ਤੇ ਮੈਂ ਜਸਨੂਰ ਨੂੰ ਪੁੱਛ ਲਿਆ ਤਾਂ ਉਸ ਵਿਚਾਰੀ ਦਾ ਤਾਂ ਦਿਲ ਹੀ ਟੁੱਟ ਜਾਏਗਾ। ਉਹਨੂੰ ਲੱਗੇਗਾ ਕਿ ਮੇਰੇ ਇੰਨੇ ਸਾਲਾਂ ਦੇ ਪਿਆਰ ਸਮਰਪਣ ਦਾ ਤੂੰ ਮੈਨੂੰ ਆਹ ਸਿਲਾ ਦਿੱਤਾ। ਸੋ ਸੋਚਦਾ ਹੈ ਕਿ ਹੋ ਸਕਦਾ ਹੈ ਉਹ ਬੰਦੇ ਨੂੰ ਗਲਤੀ ਲੱਗੀ ਹੋਵੇ। ਉਹ ਖੁਦ ਦੇ ਮਨ ਨੂੰ ਵੀ ਸਮਝਾ ਲੈਂਦਾ ਹੈ ਤੇ ਗੱਲ ਆਈ ਗਈ ਕਰ ਦਿੰਦਾ ਹੈ। ਫਿਰ ਕੁਝ ਦਿਨ ਬਾਅਦ ਗੁਰਬੀਰ ਦਾ ਇੱਕ ਹੋਰ ਦੋਸਤ ਉਹਨੂੰ ਕਹਿੰਦਾ ਹੈ ਕਿ ਮੈਂ <clears throat> ਬਾਹਰ ਭਾਬੀ ਨੂੰ ਕਿਸੇ ਮੁੰਡੇ ਨਾਲ ਘੁੰਮਦਿਆਂ ਵੇਖਿਆ।
ਹੁਣ Gunbir Singh ਸ਼ੌਕ 'ਚ ਆ ਜਾਂਦਾ ਹੈ। ਉਹ ਸੋਚਦਾ ਹੈ ਕਿ ਦੋ ਬੰਦੇ ਤਾਂ ਗਲਤ ਨਹੀਂ ਹੋ ਸਕਦੇ, ਕੁਝ ਤੇ ਗੜਬੜ ਹੈ। ਉਹ ਘਰੇ ਸੋਚ ਕੇ ਜਾਂਦਾ ਹੈ ਕਿ ਅੱਜ ਤਾਂ ਮੈਂ ਜਸਨੂਰ ਨੂੰ ਜ਼ਰੂਰ ਪੁੱਛੂੰਗਾ ਘਰ ਜਾ ਕੇ। ਪਰ ਘਰ ਜਾ ਕੇ ਉਸਦਾ ਹੱਸਦਾ ਤੇ ਪਿਆਰ ਵਾਲਾ ਚਿਹਰਾ ਦੇਖ ਕੇ ਗੁਰਬੀਰ ਦੀ ਹਿੰਮਤ ਹੀ ਨਹੀਂ ਪੈਂਦੀ ਪੁੱਛਣ ਦੀ। ਪਰ ਸ਼ੱਕ ਤਾਂ ਉਸ ਅੰਦਰ ਘਰ ਕਰ ਹੀ ਗਿਆ ਹੁੰਦਾ ਨਾ। ਉਸ ਦੀ ਹੁਣ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ, ਕੰਮ ਤੇ ਵੀ ਉਸ ਦਾ ਜੀ ਨਹੀਂ ਲੱਗਦਾ। ਫਿਰ ਇੱਕ ਦਿਨ ਉਹ ਹਿੰਮਤ ਕਰਕੇ ਪੁੱਛ ਹੀ ਲੈਂਦਾ ਜਸਨੂਰ ਤੋਂ ਕਿ ਜਸਨੂਰ, ਮੇਰੇ ਦੋਸਤ ਕਹਿੰਦੇ ਨੇ ਕਿ ਤੈਨੂੰ ਉਹਨਾਂ ਨੇ ਬਾਹਰ ਕਿਸੇ ਨਾਲ ਘੁੰਮਦਿਆਂ ਵੇਖਿਆ। ਅੱਗੋਂ ਜਸਨੂਰ ਹੱਸ ਪੈਂਦੀ ਹੈ। ਉਹ ਕਹਿੰਦੀ ਆ, ਤੁਹਾਡੇ ਦੋਸਤ ਵੀ ਤੁਹਾਡੇ ਵਰਗੇ ਨੇ, ਕੁਝ ਵੀ ਬੋਲਦੇ ਰਹਿੰਦੇ ਨੇ। ਜਸਨੂਰ ਦੇ ਚਿਹਰੇ ਦਾ ਕੌਨਫੀਡੈਂਸ ਦੱਸ ਰਿਹਾ ਹੁੰਦਾ ਹੈ ਕਿ ਉਹ ਗਲਤ ਕਰ ਹੀ ਨਹੀਂ ਸਕਦੇ। ਗੁਰਬੀਰ ਨੂੰ ਵੀ ਲੱਗਦਾ ਹੈ ਕਿ ਇਸ ਤੇ ਤਾਂ ਕੋਈ ਅਸਰ ਹੀ ਨਹੀਂ ਪਿਆ, ਗਲਤ ਹੁੰਦੀ ਤਾਂ ਘਬਰਾਉਂਦੀ, ਪਰ ਇਹ ਤਾਂ ਕੂਲ ਆ ਬਿਲਕੁਲ। ਗੁਰਬੀਰ ਨੂੰ ਲੱਗਦਾ ਹੈ ਕਿ ਉਸ ਦੇ ਦੋਸਤਾਂ ਨੇ ਮਜ਼ਾਕ ਕੀਤਾ ਹੋਣਾ ਜਾਂ ਉਹਨਾਂ ਨੂੰ ਕੋਈ ਭੁਲੇਖਾ ਪਿਆ ਹੋਣਾ। ਇਸ ਸਭ ਦਰਮਿਆਨ ਘਰ ਦਾ ਮਾਹੌਲ ਨਹੀਂ ਖਰਾਬ ਹੁੰਦਾ, ਸਭ ਠੀਕ ਹੁੰਦਾ ਹੈ। ਬਸ ਗੁਰਬੀਰ ਦੇ ਮਾਈਂਡ ਤੇ ਅਸਰ ਪੈਂਦਾ ਹੈ ਤੇ ਹੁਣ ਤੱਕ ਉਹ ਵੀ ਠੀਕ ਹੋ ਗਿਆ ਹੁੰਦਾ ਹੈ। ਕੁਝ ਦਿਨ ਬੀਤਦੇ ਨੇ ਤੇ ਕੁਝ ਦਿਨ ਬੀਤਣ ਦੇ ਬਾਅਦ ਇੱਕ ਵਾਰ ਫੇਰ ਗੁਰਬੀਰ ਦਾ ਭਰਾ ਕਹਿੰਦਾ ਹੈ, ਇਹ ਸਭ ਸਹੀ ਨਹੀਂ ਚੱਲ ਰਿਹਾ, ਭਾਬੀ ਕਿਸੇ ਮੁੰਡੇ ਨਾਲ ਘੁੰਮਦੀ ਹੈ, ਕਈਆਂ ਨੇ ਵੇਖ ਲਿਆ, ਬਸ ਤੂੰ ਹੀ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠਾ ਹੋਇਆ। ਭਰਾ ਕਹਿੰਦਾ ਹੈ ਕਿ ਘਰ ਸਾਂਭ ਲੈ, ਇਸ ਤੋਂ ਪਹਿਲਾਂ ਕਿਤੇ ਹੱਥੋਂ ਸਭ ਨਿਕਲ ਜਾਏ। ਹੁਣ ਗੁਰਬੀਰ ਨੂੰ ਲੱਗਦਾ ਹੈ ਕਿ ਪੱਕਾ Jasnoor Kaur ਹੀ ਗਲਤ ਹੈ, ਮੇਰਾ ਭਰਾ ਝੂਠ ਨਹੀਂ ਬੋਲ ਸਕਦਾ। ਉਹ ਘਰ ਜਾਂਦਾ ਹੈ ਤੇ ਜਸਨੂਰ ਨਾਲ ਖੂਬ ਖੂਬ ਝਗੜਾ ਕਰਦਾ ਹੈ। ਜਸਨੂਰ ਆਹੀ ਕਹਿੰਦੀ ਆ ਕਿ ਕੋਈ ਗਲਤਫਹਿਮੀ ਹੈ, ਮੈਂ ਕੁਝ ਨਹੀਂ ਕੀਤਾ, ਮੇਰਾ ਇੰਨਾ ਚੰਗਾ ਪਰਿਵਾਰ ਹੈ, ਮੈਂ ਪਰਿਵਾਰ ਕਿਉਂ ਖਰਾਬ ਕਰੂੰ। ਜਸਨੂਰ ਉਸ ਦਿਨ ਤੋਂ ਘਰੋਂ ਨਿਕਲਣਾ ਘੱਟ ਕਰ ਦਿੰਦੀ ਹੈ। ਗੁਰਬੀਰ ਸੋਚਦਾ ਹੈ ਕਿ ਜੇ ਸੱਚ ਦਾ ਪਤਾ ਲਾਉਣਾ ਹੈ ਤਾਂ ਮੈਨੂੰ ਜਸਨੂਰ ਨੂੰ ਰੰਗੇ ਹੱਥੀਂ ਫੜਨਾ ਪਊ। ਇੱਕ ਦਿਨ ਜਸਨੂਰ ਕਾਫੀ ਤਿਆਰ ਹੋਈ ਹੁੰਦੀ ਹੈ। ਗੁਰਬੀਰ ਨੂੰ ਸ਼ੱਕ ਪੈਂਦਾ ਹੈ। ਉਹ ਉਸ ਦਿਨ ਕੰਮ ਦਾ ਕਹਿ ਕੇ ਘਰੋਂ ਨਿਕਲ ਤਾਂ ਜਾਂਦਾ ਹੈ, ਪਰ ਇੱਥੇ ਪਿੰਡ 'ਚ ਹੀ ਘਰ ਦੇ ਕੋਲ ਕਿਤੇ ਜਾ ਕੇ ਲੁਕ ਜਾਂਦਾ ਹੈ। ਇੱਕ ਵੀਡੀਓ ਰੈਫਰੈਂਸ ਦੇ ਮੁਤਾਬਕ ਉਹ ਦੇਖਦਾ ਹੈ ਕਿ ਘਰ ਦੇ ਕੋਲ ਇੱਕ ਟੈਂਪੋ 'ਚ ਮੁੰਡਾ ਹੁੰਦਾ ਹੈ ਤੇ ਨਾਲ ਇਸ ਦੀ ਘਰਵਾਲੀ ਬੈਠ ਕੇ ਜਾ ਰਹੀ ਹੁੰਦੀ ਹੈ। ਉਹ ਬਾਈਕ ਤੇ ਉਹਨਾਂ ਨੂੰ ਚੇਸ ਕਰਦਾ, ਪਿੱਛਾ ਕਰਦਾ ਹੈ। ਬਹੁਤ ਹੋ ਚੁੱਕਾ ਸੀ। ਉਹ ਅੱਜ ਜਸਨੂਰ ਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ, ਪਰ ਪਤਾ ਨਹੀਂ ਕਿਵੇਂ ਉਹ ਟੈਂਪੂ ਅੱਖਾਂ ਤੋਂ ਓਝਲ ਹੋ ਜਾਂਦਾ ਹੈ, ਟ੍ਰੈਫਿਕ ਕਰਕੇ ਜਾਂ ਪਤਾ ਨਹੀਂ ਕਿਸ ਕਰਕੇ। ਉਹ ਸੜਕ ਦੇ ਵਿੱਚ ਖੜਾ ਹੋ ਜਾਂਦਾ ਹੈ। ਉਸ ਦਾ ਦਿਮਾਗ ਚੱਲਣਾ ਬੰਦ ਹੋ ਜਾਂਦਾ ਹੈ। ਉਹ ਸੋਚ ਰਿਹਾ ਹੁੰਦਾ ਹੈ ਕਿ ਇਸ ਦੀ ਘਰਵਾਲੀ, ਜਿਸ ਨੂੰ ਉਹ ਜਾਨ ਤੋਂ ਵੱਧ ਪਿਆਰ ਕਰਦਾ ਹੈ, ਉਹ ਤੇ ਉਹ ਮੁੰਡਾ ਕੀ ਕਰਦੇ ਹੋਣਗੇ ਇਸ ਵਕਤ। ਉਹ ਕੁਝ ਦੇਰ ਉੱਥੇ ਖੜਾ ਰਹਿ ਕੇ ਸੋਚਾਂ ਸੋਚੀ ਜਾਂਦਾ ਹੈ ਤੇ ਫਿਰ ਘਰੇ ਚਲਾ ਜਾਂਦਾ ਹੈ। ਤੇ ਜਦੋਂ ਉਹ ਘਰੇ ਪਹੁੰਚਦਾ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹ ਦੇਖਦਾ ਹੈ ਕਿ ਜਸਨੂਰ ਘਰੇ ਬੈਠੇ ਆਪਣੇ ਮੁੰਡੇ ਨੂੰ ਰੋਟੀ ਖਵਾ ਰਹੀ ਹੈ। ਹੁਣ ਉਹ ਸਹੀ ਹੁੰਦਾ ਜੋ ਦੇਖ ਕੇ ਆਉਂਦਾ ਹੁੰਦਾ ਜਾਂ ਉਹ ਸਹੀ ਹੁੰਦਾ ਜੋ ਉਹ ਵੇਖ ਰਿਹਾ ਹੁੰਦਾ?
ਉਹ ਬਿਲਕੁਲ ਹੀ ਕਨਫਿਊਜ਼ ਹੋ ਜਾਂਦਾ ਹੈ। ਉਹ ਹੁਣ ਜਸਨੂਰ ਤੇ ਕਈ ਪਾਬੰਦੀਆਂ ਲਗਾ ਦਿੰਦਾ ਹੈ ਕਿ ਤੂੰ ਕਿਤੇ ਨਹੀਂ ਜਾਏਂਗੀ। ਇੱਕ ਦਿਨ ਜਸਨੂਰ ਘਰੋਂ ਨਿਕਲ ਜਾਂਦੀ ਹੈ ਤੇ ਆਪਣੇ ਪੇਕੇ ਚਲੀ ਜਾਂਦੀ ਹੈ। ਉਹ ਕਹਿੰਦੀ ਹੈ ਉੱਥੇ ਜਾ ਕੇ ਕਿ ਹੁਣ ਮੈਂ ਗੁਰਬੀਰ ਨਾਲ ਨਹੀਂ ਰਹਿਣਾ, ਨਾ ਮੈਂ ਵਾਪਸ ਜਾਊਂਗੀ। ਉਸ ਦੇ ਮਾਪੇ ਧੀ ਨੂੰ ਸਮਝਾਉਂਦੇ ਨੇ ਕਿ ਕੀ ਕਰੀ ਜਾਨੀ ਹੈ, ਮੁੰਡੇ ਦਾ ਸੋਚ ਆਪਣੇ, ਘਰ ਵਾਲਾ ਤੇਰਾ ਇੰਨਾ ਚੰਗਾ, ਤੂੰ ਇਹ ਸੋਚ ਵੀ ਕਿੱਦਾਂ ਸਕਦੀ ਹੈ। ਉਹ ਜ਼ੋਰ ਪਾਉਂਦੇ ਨੇ ਜਸਨੂਰ ਤੇ ਕਿ ਤੂੰ ਘਰ ਵਾਪਸ ਚਲੀ ਜਾ। ਜਸਨੂਰ ਨੂੰ ਸਮਝ ਆ ਜਾਂਦਾ ਹੈ ਕਿ ਮੇਰੇ ਮਾਪੇ ਤਾਂ ਮੈਨੂੰ ਰੱਖਣੋਂ ਰਹੇ। ਉਹ ਆਪਣੀ ਭੈਣ ਵੱਲ ਚਲੀ ਜਾਂਦੀ ਹੈ। ਇੱਥੇ ਆ ਕੇ ਜਸਨੂਰ ਸੋਚਦੀ ਹੈ ਕਿ ਹੁਣ ਮੈਂ ਸੇਫ ਹਾਂ ਤੇ ਨਾਲ ਇੱਥੇ ਮਨ 'ਚ ਹੋਰ ਖਿਆਲ ਲੈ ਕੇ ਬੈਠੀ ਹੁੰਦੀ ਹੈ। ਇਸ ਦੇ ਜਿਸ ਮੁੰਡੇ ਨਾਲ ਮਿਲਣ ਦੇ ਚਰਚੇ ਹੁੰਦੇ ਨੇ, ਇਹ ਹੁਣ ਉਸੇ ਮੁੰਡੇ ਨਾਲ ਰਹਿਣਾ ਚਾਹੁੰਦੀ ਹੁੰਦੀ ਹੈ। ਜਦੋਂ ਇਸ ਦੀ ਭੈਣ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹ ਸੋਚਦੀ ਹੈ ਕਿ ਜੇ ਇੱਥੋਂ ਇਹ ਉਸ ਮੁੰਡੇ ਨਾਲ ਭੱਜ ਗਈ ਤਾਂ ਮੇਰੀ ਬਦਨਾਮੀ ਹੋਏਗੀ। ਸੋ ਉਹ ਆਪਣੇ ਜੀਜੇ ਗੁਰਬੀਰ ਨੂੰ ਫੋਨ ਕਰ ਦਿੰਦੀ ਹੈ। ਉਹ ਆਉਂਦਾ ਹੈ ਤੇ ਭੈਣ ਇਹਨਾਂ ਦੀ ਆਪਸ 'ਚ ਸੁਲ੍ਹਾ ਸਫਾਈ ਕਰਾ ਦਿੰਦੀ ਹੈ। ਜਸਨੂਰ ਵੀ ਘਰ ਵਾਲੇ ਤੋਂ ਮਾਫੀ ਮੰਗ ਲੈਂਦੀ ਹੈ ਕਿ ਜੋ ਹੋ ਗਿਆ ਸੋ ਹੋ ਗਿਆ, ਹੁਣ ਅਸੀਂ ਆਪਣਾ ਪਰਿਵਾਰ ਖਰਾਬ ਨਹੀਂ ਕਰਨਾ। ਗੁਰਬੀਰ ਵੀ ਆਪਣੇ ਮੁੰਡੇ ਵੱਲ ਵੇਖਦਾ ਹੈ ਤੇ ਉਹਨੂੰ ਲੱਗਦਾ ਹੈ ਕਿ ਘਰ ਬਚਾ ਲਵਾਂ। ਹੁਣ ਇਹ ਸਾਰੇ ਫਿਰ ਤੋਂ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਨੇ। ਹੌਲੀ-ਹੌਲੀ ਸਭ ਨਾਰਮਲ ਵੀ ਹੋਣ ਲੱਗਦਾ ਹੈ। ਜਸਨੂਰ ਵੀ ਉਸੇ ਤਰ੍ਹਾਂ ਖੁਸ਼ ਹੋ ਕੇ ਆਪਣਾ ਘਰ ਸਾਂਭਦੀ ਹੈ, ਪਰ ਇੱਕ ਡਿਫਰੈਂਸ ਗੁਰਬੀਰ ਨੂੰ ਨਜ਼ਰ ਆਉਂਦਾ ਹੈ। ਉਹ ਜਦੋਂ ਵੀ ਰੋਟੀ ਖਾਂਦਾ ਹੈ ਘਰੇ, ਉਸ ਦਾ ਸਿਰ ਜ਼ੋਰ ਦੀ ਦਰਦ ਹੋਣ ਲੱਗਦਾ ਹੈ ਤੇ ਪਿਛਲੇ ਕਈ ਦਿਨਾਂ ਤੋਂ ਹੋ ਰਿਹਾ ਹੁੰਦਾ ਹੈ, ਉਦੋਂ ਤੋਂ ਜਦੋਂ ਦੀ ਜਸਨੂਰ ਘਰੇ ਆਈ ਹੁੰਦੀ ਹੈ। ਉਹ ਸੋਚਦਾ ਸੋਚਦਾ ਬੇਹੋਸ਼ੀ ਦੀ ਹਾਲਤ 'ਚ ਸੌਂ ਜਾਂਦਾ ਹੈ ਤੇ ਸਵੇਰੇ ਤਿੰਨ ਚਾਰ ਵਜੇ ਇਸ ਦੀ ਅੱਖ ਖੁੱਲਦੀ ਹੈ ਇੱਕ ਖੜਾਕੇ ਦੇ ਨਾਲ। ਪਹਿਲਾਂ ਤਾਂ ਉਹਨੂੰ ਲੱਗਦਾ ਹੈ ਕਿ ਕੀ ਉੱਠਣਾ, ਬਾਹਰ ਕੋਈ ਕੁੱਤਾ ਬਿੱਲੀ ਹੋਊ, ਕਿਉਂਕਿ ਉਹ ਬੇਹੋਸ਼ੀ ਜਿਹੀ ਨੀਂਦ 'ਚ ਹੁੰਦਾ, ਨਾਰਮਲ ਨੀਂਦ 'ਚ ਨਹੀਂ ਹੁੰਦਾ। ਪਰ ਫਿਰ ਦੁਬਾਰਾ ਖੜਕਾ ਹੁੰਦਾ ਹੈ ਤਾਂ ਉਹ ਬਾਹਰ ਜਾਂਦਾ ਹਿੰਮਤ ਕਰਕੇ ਤੇ ਉੱਥੇ ਜੋ ਹੁੰਦਾ ਹੈ ਉਸ ਨਾਲ ਉਹ ਮੱਚ ਜਾਂਦਾ ਹੈ। ਉਸ ਅੰਦਰ ਭਾਂਬੜ ਬੋਲਦੇ ਨੇ, ਉਸ ਦੇ ਪਹਾੜ ਟੁੱਟ ਪੈਂਦਾ ਹੈ। ਉਸ ਦੀ ਵਾਈਫ ਉਸ ਦੇ ਹੀ ਘਰ, ਉਸ ਦੇ ਹੀ ਬੈੱਡ ਤੇ ਉਹ ਵਾਲੇ ਮੁੰਡੇ ਨਾਲ ਕੰਪਰੋਮਾਈਜ਼ਿੰਗ ਕੰਡੀਸ਼ਨ 'ਚ ਹੁੰਦੀ ਹੈ। ਉਸ ਮੁੰਡੇ ਦਾ ਨਾਂ ਗੁਰਪ੍ਰੀਤ ਸਿੰਘ ਹੁੰਦਾ ਹੈ। ਉਹਨੂੰ ਕੁਝ ਸਮਝ ਨਹੀਂ ਆ ਰਿਹਾ ਹੁੰਦਾ ਇਸ ਵਕਤ। ਇਕੱਤੀ ਸਾਲਾ ਗੁਰਪ੍ਰੀਤ Muktsar sahib ਦੇ ਮਿੱਡੂ ਖੇੜਾ ਦਾ ਰਹਿਣ ਵਾਲਾ ਹੁੰਦਾ ਹੈ ਤੇ ਪਿਛਲੇ ਕੁਝ ਵਕਤ ਤੋਂ ਇਹ ਗੁਰਬੀਰ ਦੀ ਐਬਸੈਂਸ 'ਚ ਘਰੇ ਆਉਂਦਾ ਹੁੰਦਾ ਹੈ। ਜਸਨੂਰ ਵੀ ਇਹਨੂੰ ਚਾਹੁੰਦੀ ਹੁੰਦੀ ਹੈ, ਆਪਣਾ ਭਰਿਆ ਪੂਰਿਆ ਪਰਿਵਾਰ ਹੋਣ ਦੇ ਬਾਵਜੂਦ। ਹੁਣ ਇਹ ਦੋਵੇਂ ਆਬਜੈਕਸ਼ਨੇਬਲ ਕੰਡੀਸ਼ਨ 'ਚ ਗੁਰਬੀਰ ਦੇ ਸਾਹਮਣੇ ਹੁੰਦੇ ਨੇ। ਉਹ ਬਾਰਾਂ ਬੋਰ ਦਾ ਆਪਣਾ ਲਾਇਸੈਂਸਡ ਹਥਿਆਰ ਕੱਢਦਾ ਹੈ ਤੇ ਗੁਰਪ੍ਰੀਤ ਨੂੰ ਮਾਰ ਦਿੰਦਾ ਹੈ। ਜਸਨੂਰ ਦੀ ਛਾਤੀ ਤੇ ਵੀ ਉਹ ਦੋ ਗੋਲੀਆਂ ਦਾਗ ਦਿੰਦਾ ਹੈ। ਗੋਲੀਆਂ ਦੀ ਆਵਾਜ਼ ਸੁਣ ਕੇ ਪਿੰਡ ਵਾਲੇ ਇਕੱਠੇ ਹੋ ਜਾਂਦੇ ਨੇ ਤੇ ਗੁਰਬੀਰ ਵੀ ਉੱਥੋਂ ਭੱਜਦਾ ਨਹੀਂ, ਉੱਥੇ ਹੀ ਰਹਿੰਦਾ ਹੈ। ਉਹ ਪੁਲਿਸ ਨੂੰ ਇਤਲਾਹ ਕਰਦੇ ਨੇ। ਸੰਗਤ ਪੁਲਿਸ ਸਟੇਸ਼ਨ ਤੋਂ ਪੁਲਿਸ ਪਾਰਟੀ ਆਉਂਦੀ ਹੈ। ਐਸਐਚਓ ਪਰਮਜੀਤ ਸਿੰਘ ਇਸ ਨੂੰ ਲੀਡ ਕਰ ਰਹੇ ਹੁੰਦੇ ਨੇ। ਇਸ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਇੱਕ ਲੀਡਿੰਗ ਪਬਲੀਕੇਸ਼ਨ ਮੁਤਾਬਕ ਕੁਝ ਪਿੰਡ ਵਾਲੇ ਦੱਸਦੇ ਨੇ ਕਿ ਗੁਰਬੀਰ ਨੂੰ ਉਹਨਾਂ ਦੋਵਾਂ ਨੂੰ ਮਾਰਨ ਦਾ ਕੋਈ ਪਛਤਾਵਾ ਨਹੀਂ। ਇੱਕ ਬਲੈਸਡ ਪਰਿਵਾਰ, ਭਰਿਆ ਪੁਰਿਆ ਪਰਿਵਾਰ, ਨਿੱਕਾ ਜਿਹਾ ਪਰਿਵਾਰ, ਹਮੇਸ਼ਾ ਖੁਸ਼ ਰਹਿਣ ਵਾਲਾ ਪਰਿਵਾਰ ਕਿੰਨੀ ਸੋਹਣੀ ਜ਼ਿੰਦਗੀ ਜੀ ਸਕਦਾ ਸੀ। ਉਸ ਪੰਜ ਸਾਲ ਦੇ ਬੱਚੇ ਦਾ ਸੋਚੋ, ਕੀ ਕਸੂਰ ਸੀ ਉਸ ਦਾ?
ਪਰਿਵਾਰ ਬਚਾਉਣ ਦੇ ਚੱਕਰ 'ਚ ਪਰਿਵਾਰ ਖਤਮ। ਜਸਨੂਰ ਤਾਂ ਗਲਤ ਕਰ ਹੀ ਰਹੀ ਸੀ, ਪਰ ਗੁਰਬੀਰ ਨੂੰ ਸੈਂਸੀਬਲ ਸਟੈਪ ਲੈਣਾ ਚਾਹੀਦਾ ਸੀ। ਘੱਟੋ ਘੱਟ ਬੱਚੇ ਕੋਲ ਮਾਂ ਜਾਂ ਪਿਓ ਕਿਸੇ ਇੱਕ ਦਾ ਤਾਂ ਸਾਇਆ ਹੁੰਦਾ, ਪਰ ਸਭ ਉਜਾੜਤਾ, ਸਭ ਕੁਝ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ।